ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਸਥਾਨ ਦੇ ਦਰਸ਼ਨ ਕਰਵਾਵਾਂਗੇ ਜਿੱਥੇ ਸਿੱਖਾਂ ਦੇ ਅੱਠਵੇਂ ਬਾਲ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਵਰ ਦਿੰਦੇ ਹੋਏ ਕਿਹਾ ਸੀ ਕਿ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਜੋ ਵੀ ਗੂੰਗਾ ਬਹਿਰਾ ਵਿਅਕਤੀ ਬੋਲਦਾ ਜਾਂ ਫਿਰ ਸੁਣਦਾ ਨਹੀਂ ਹੈ, ਉਸ ਨੂੰ ਸੁਣਨ ਲੱਗ ਜਾਵੇਗਾ ਅਤੇ ਜੋ ਵੀ ਲੋਕ ਇੱਥੇ ਸ਼ਰਧਾ ਭਾਵਨਾ ਨਾਲ ਆ ਕੇ ਨਤਮਸਤਕ ਹੋਣਗੇ, ਉਹਨਾਂ ਦੇ ਹਰ ਤਰ੍ਹਾਂ ਦੇ ਰੋਗ ਠੀਕ ਹੋ ਜਾਣਗੇ। ਇਹ ਉਹੀ ਸਥਾਨ ਹੈ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਛੋਟੀ ਉਮਰ ਵੇਖ ਕੇ ਕਈ ਲੋਕਾਂ ਨੇ ਉਹਨਾਂ ਦੇ ਗੁਰੂ ਹੋਣ 'ਤੇ ਸ਼ੰਕਾ ਜ਼ਾਹਿਰ ਕੀਤੀ ਅਤੇ ਕਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਉਹਨਾਂ ਦੀ ਸ਼ੰਕਾ ਨੂੰ ਦੂਰ ਕੀਤਾ। ਅਸੀਂ ਜਿਸ ਸਥਾਨ ਦੀ ਗੱਲ ਕਰ ਰਹੇ ਹਾਂ, ਉਹ ਹੈ ਅੰਬਾਲਾ ਸ਼ਹਿਰ ਵਿੱਚ ਸਥਿਤ Gurudwara Panjokhra Sahib. ਇਸ ਦਾ ਇਤਿਹਾਸ ਬਹੁਤ ਹੀ ਅਜਬ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ ਵਿੱਚ ਤੁਹਾਨੂੰ ਦੱਸਾਂਗੇ Panjokhra Sahib ਦਾ ਇਤਿਹਾਸ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ Gurudwara Panjokhra Sahib ਦੀ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਇੱਕ ਵਾਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਜਾਂਦੇ ਸਮੇਂ ਅੰਬਾਲਾ ਦੇ Panjokhra ਪਿੰਡ ਵਿੱਚ ਤਿੰਨ ਦਿਨ ਤੱਕ ਠਹਿਰੇ ਸੀ। ਉਸ ਵੇਲੇ ਗੁਰੂ ਜੀ ਦੀ ਉਮਰ ਲਗਭਗ ਛੇ ਸਾਲ ਦੀ ਸੀ। ਗੁਰੂ ਹਰਕ੍ਰਿਸ਼ਨ ਜੀ ਦੇ ਆਉਣ ਦੀ ਖਬਰ ਸੁਣ ਕੇ ਉੱਥੇ ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਦਰਸ਼ਨਾਂ ਲਈ ਆ ਪਹੁੰਚੀਆਂ। ਉਹਨਾਂ ਦੀ ਛੋਟੀ ਉਮਰ ਵੇਖ ਕੇ ਬਹੁਤ ਸਾਰੇ ਲੋਕਾਂ ਨੂੰ ਸ਼ੰਕਾ ਹੋਈ ਕਿ ਕੋਈ ਛੋਟੀ ਉਮਰ ਵਿੱਚ ਵੀ ਗੁਰੂ ਕਿਵੇਂ ਬਣ ਸਕਦਾ ਹੈ। ਤਾਂ ਲੋਕਾਂ ਦੀ ਇੰਨੀ ਭਾਰੀ ਭੀੜ ਵੇਖ ਕੇ ਉਸ ਪਿੰਡ ਵਿੱਚ ਰਹਿਣ ਵਾਲੇ ਪੰਡਤ ਲਾਲ ਚੰਦ ਨੇ ਲੋਕਾਂ ਨੂੰ ਪੁੱਛਿਆ ਕਿ ਇੱਥੇ ਕੌਣ ਆਇਆ ਹੈ? ਤਾਂ ਗੁਰੂ ਜੀ ਦੇ ਸਿੱਖ ਨੇ ਬੜੇ ਆਦਰ ਨਾਲ ਕਿਹਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੇ ਅੱਠਵੀਂ ਜੋਤ ਧੰਨ ਧੰਨ ਗੁਰੂ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਆ ਗਏ ਹਨ, ਜਿਨ੍ਹਾਂ ਨੂੰ ਬਾਲ ਅਵਸਥਾ ਵਿੱਚ ਹੀ ਗੁਰਗੱਦੀ ਪ੍ਰਾਪਤ ਹੋਈ ਹੈ। ਇੰਨੇ ਬਚਨ ਸੁਣ ਕੇ ਪੰਡਤ ਲਾਲ ਚੰਦ ਬੜੇ ਹੰਕਾਰ ਵਿੱਚ ਬੋਲਿਆ, ਨਾਮ ਰੱਖਣ ਦਾ ਬੜਾ ਆਸਾਨ ਕੰਮ ਹੈ, ਪਰ ਸ਼੍ਰੀ ਕ੍ਰਿਸ਼ਨ ਜੀ ਵਾਂਗੂ ਕੌਣ ਬਣ ਸਕਦਾ ਹੈ? ਸ਼੍ਰੀ ਕ੍ਰਿਸ਼ਨ ਜੀ ਨੇ ਇੰਨੇ ਮਹਾਨ ਵਿਦਵਾਨ ਸਨ ਜਿਨ੍ਹਾਂ ਨੇ ਭਗਵਤ ਗੀਤਾ ਉਚਾਰੀ ਸੀ, ਪਰ ਤੁਹਾਡੇ ਬਾਲ ਗੁਰੂ ਨੂੰ ਤਾਂ ਗੀਤਾ ਦੇ ਅਰਥ ਵੀ ਨਹੀਂ ਆਉਂਦੇ ਹੋਣਗੇ। ਇਹ ਸੱਚਾ ਪ੍ਰਿਕ੍ਰਿਸ਼ਨ ਬਣ ਕੇ ਫਿਰਦਾ ਹੈ ਤਾਂ ਘੱਟੋ ਘੱਟ ਭਗਵਤ ਗੀਤਾ ਦੇ ਅਰਥ ਹੀ ਸਮਝਾ ਕੇ ਦਿਖਾ ਦੇ। ਅਤੇ ਇਹ ਬਾਲਕ ਸ਼੍ਰੀ ਕ੍ਰਿਸ਼ਨ ਜੀ ਨਾਲੋਂ ਵੱਡਾ ਨਾਮ ਰਖਵਾ ਕੇ ਆਪਣੇ ਆਪ ਨੂੰ ਗੁਰੂ ਕਹਿੰਦਾ ਹੈ। ਪੰਡਤ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਦੇ ਸਿੱਖ ਨੂੰ ਬਹੁਤ ਹੀ ਗੁੱਸਾ ਆਇਆ, ਪਰ ਉਸ ਨੇ ਆਪਣੇ ਗੁਰੂ ਹਰਕ੍ਰਿਸ਼ਨ ਜੀ ਤੋਂ ਇਹੀ ਸਿੱਖਿਆ ਲਈ ਸੀ ਕਿ ਕਦੇ ਵੀ ਕ੍ਰੋਧ ਨਾ ਕਰੋ, ਬਲਕਿ ਸ਼ਾਂਤ ਚਿੱਤ ਰਹਿ ਕੇ ਕ੍ਰੋਧ ਦਾ ਮੁਕਾਬਲਾ ਕਰੋ। ਇਸ ਲਈ ਸਿੱਖ ਨੇ ਸ਼ਾਂਤ ਹੋ ਕੇ ਗੁਰੂ ਹਰਕ੍ਰਿਸ਼ਨ ਜੀ ਨੂੰ ਸਾਰੀ ਘਟਨਾ ਸੁਣਾ ਦਿੱਤੀ। ਗੁਰੂ ਜੀ ਨੇ ਫਰਮਾਇਆ, ਉਸ ਬ੍ਰਾਹਮਣ ਨੂੰ ਆਪਣੀ ਜਾਤ ਤੇ ਬੜਾ ਅਭਿਮਾਨ ਹੈ। ਚਾਰ ਸੰਸਕ੍ਰਿਤ ਦੇ ਅੱਖਰ ਪੜ੍ਹ ਕੇ ਇਹ ਬਾਹਮਣ ਹੰਕਾਰੀ ਹੋ ਗਿਆ ਹੈ। ਗੁਰੂ ਜੀ ਬੋਲੇ, ਅਜਿਹਾ ਇਨਸਾਨ ਕਿਸੇ ਦੀ ਵੀ ਸ਼ੋਭਾ ਨਹੀਂ ਸੁਣ ਸਕਦਾ। ਇਹ ਬ੍ਰਾਹਮਣ ਸਮਝਦਾ ਹੈ ਕਿ ਉਹੀ ਅਸਲੀ ਇਨਸਾਨ ਹੈ, ਬਾਕੀ ਸਭ ਪਸ਼ੂ ਹਨ। ਗੁਰੂ ਜੀ ਨੇ ਫਿਰ ਸਿੱਖਾਂ ਨੂੰ ਆਦੇਸ਼ ਦਿੱਤਾ ਕਿ ਉਸ ਅਭਿਮਾਨੀ ਬ੍ਰਾਹਮਣ ਨੂੰ ਉਹਨਾਂ ਕੋਲ ਲੈ ਕੇ ਆਓ ਤਾਂ ਕਿ ਪਤਾ ਲੱਗੇ ਕਿ ਉਹ ਕੀ ਪੁੱਛਣਾ ਚਾਹੁੰਦਾ ਹੈ। ਅਗਲੇ ਦਿਨ ਪੰਡਿਤ ਲਾਲ ਚੰਦ ਆਪਣੇ ਹੱਥਾਂ ਵਿੱਚ ਭਗਵਤ ਗੀਤਾ ਲੈ ਕੇ ਗੁਰੂ ਹਰਕ੍ਰਿਸ਼ਨ ਜੀ ਦੇ ਕੋਲ ਹਾਜ਼ਰ ਹੋਇਆ ਅਤੇ ਬੋਲਿਆ, ਮੈਂ ਤੁਹਾਨੂੰ ਤਾਂ ਗੁਰੂ ਮੰਨਾਂਗਾ ਜੇ ਤੁਸੀਂ ਗੀਤਾ ਦੇ ਸ਼ਲੋਕਾਂ ਦੇ ਅਰਥ ਸੁਣਾਓਗੇ। ਗੁਰੂ ਜੀ ਬੋਲੇ, ਜੇ ਅਸੀਂ ਅਰਥ ਕਰ ਵੀ ਦਿੱਤੇ ਤਾਂ ਵੀ ਤੁਹਾਡੇ ਮਨ ਦੀ ਸ਼ੰਕਾ ਦੂਰ ਨਹੀਂ ਹੋਵੇਗੀ। ਤੁਸੀਂ ਇੱਕ ਕੰਮ ਕਰੋ, ਇਸ ਪਿੰਡ ਵਿੱਚੋਂ ਕਿਸੇ ਵੀ ਆਦਮੀ ਨੂੰ ਲੈ ਕੇ ਆਓ, ਮੈਂ ਉਸ ਨਾਲ ਗੀਤਾ ਦੇ ਅਰਥ ਕਰਵਾ ਕੇ ਦਿਖਾਵਾਂਗਾ। ਉਹੀ ਤੁਹਾਡੇ ਸਾਰੇ ਸਵਾਲਾਂ ਦੇ ਉੱਤਰ ਦੇਵੇਗਾ। ਪੰਡਿਤ ਬਹੁਤ ਹੀ ਚਲਾਕ ਸੀ। ਉਹ ਅਜਿਹੇ ਆਦਮੀ ਨੂੰ ਦਰਬਾਰ ਵਿੱਚ ਲਿਆਂਦਾ ਜੋ ਅਨਪੜ੍ਹ, ਮੂਰਖ ਹੋਣ ਦੇ ਸਾਥ-ਸਾਥ ਗੂੰਗਾ ਤੇ ਬਹਿਰਾ ਵੀ ਸੀ। ਉਸ ਦਾ ਨਾਮ ਛੱਜੂ ਜੀਵਰ ਸੀ। ਪੰਡਤ ਦਾ ਖਿਆਲ ਸੀ ਕਿ ਬੋਲਣ ਵਾਲਾ ਤਾਂ ਸ਼ਾਇਦ ਗੀਤਾ ਦੇ ਅਰਥ ਸੁਣਾ ਵੀ ਦੇਵੇ, ਪਰ ਗੂੰਗਾ ਬਹਿਰਾ ਕੀ ਸੁਣਾਵੇਗਾ। ਗੁਰੂ ਜੀ ਨੇ ਉਸ ਗੂੰਗੇ ਬਹਿਰੇ ਛੱਜੂ ਜਾਵਰ ਨੂੰ ਸਰੋਵਰ ਵਿੱਚ ਇਸ਼ਨਾਨ ਕਰਵਾ ਕੇ ਸੁੰਦਰ ਵਸਤਰ ਪਹਿਨਾਏ। ਗੁਰੂ ਜੀ ਨੇ ਛੱਜੂ ਜੀਵਰ ਤੇ ਆਪਣੀ ਦਇਆ ਦੀ ਨਿਗਾਹ ਪਾਈ ਅਤੇ ਉਸ ਦੇ ਸਿਰ ਤੇ ਆਪਣੇ ਹੱਥ ਵਿੱਚ ਪਕੜੀ ਛੜੀ ਰੱਖ ਕੇ ਭਗਵਤ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਵਾ ਦਿੱਤੇ। ਛੱਜੂ ਜੋ ਗੂੰਗਾ ਬਹਿਰਾ ਅਨਪੜ੍ਹ ਸੀ, ਗੁਰੂ ਜੀ ਦੀ ਦ੍ਰਿਸ਼ਟੀ ਪੈਂਦੇ ਹੀ ਉਸ ਵਿਦਵਾਨਾਂ ਦਾ ਵਿਦਵਾਨ ਬਣ ਗਿਆ। ਉਸ ਦੀ ਜ਼ੁਬਾਨ ਵੀ ਠੀਕ ਹੋ ਗਈ ਅਤੇ ਉਹ ਸੁਣਨ ਵੀ ਲੱਗ ਗਿਆ।
ਪੰਡਤ ਲਾਲ ਚੰਦ ਇਹ ਚਮਤਕਾਰ ਵੇਖ ਕੇ ਬੜਾ ਹੈਰਾਨ ਹੋਇਆ ਕਿ ਜੋ ਇਨਸਾਨ ਅਨਪੜ੍ਹ ਹੈ, ਮੂਰਖ ਹੈ, ਗੂੰਗਾ ਬਹਿਰਾ ਹੈ, ਉਹ ਗੀਤਾ ਦੇ ਅਰਥ ਕਿਵੇਂ ਕਰ ਸਕਦਾ ਹੈ। ਉਸ ਵੇਲੇ ਪੰਡਤ ਦੇ ਮਨ ਵਿੱਚ ਇੱਕ ਸ਼ਰਾਰਤ ਸੁੱਝੀ। ਉਹ ਮੁਸ਼ਕਲ ਤੋਂ ਵੀ ਮੁਸ਼ਕਲ ਸਵਾਲ ਭਗਵਤ ਗੀਤਾ ਵਿੱਚੋਂ ਪੁੱਛਣ ਲੱਗਾ। ਗੁਰੂ ਜੀ ਨੇ ਛੱਜੂ ਜਵਰ ਨੂੰ ਕਿਹਾ ਕਿ ਉਹ ਪੰਡਤ ਦੇ ਸਾਰੇ ਸਵਾਲਾਂ ਦੇ ਜਵਾਬ ਦੇ ਕੇ ਉਸ ਦੀ ਪੂਰੀ ਤਸੱਲੀ ਕਰੇ। ਛੱਜੂ ਜੋ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਪਾਣੀ ਭਰ ਕੇ ਆਪਣਾ ਗੁਜ਼ਾਰਾ ਕਰਦਾ ਸੀ ਅਤੇ ਗੂੰਗਾ ਬਹਿਰਾ ਹੋਣ ਕਾਰਨ ਇਸ਼ਾਰਿਆਂ ਵਿੱਚ ਗੱਲਾਂ ਕਰਦਾ ਸੀ, ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਕਿਰਪਾ ਨਾਲ ਪੰਡਤ ਲਾਲ ਚੰਦ ਦੇ ਸਾਹਮਣੇ ਅਜਿਹਾ ਡਟ ਕੇ ਖੜ੍ਹਾ ਹੋ ਗਿਆ ਜਿਵੇਂ ਉਸ ਪੰਡਤ ਨੂੰ ਬਹੁਤ ਹੀ ਵੱਡਾ ਮੂਰਖ ਸਮਝਦਾ ਹੋਵੇ। ਛੱਜੂ ਹੱਸਦਾ ਹੋਇਆ ਪੰਡਤ ਨੂੰ ਬੋਲਿਆ, ਪੰਡਤ ਜੀ, ਪੁੱਛੋ ਤੁਸੀਂ ਮੈਨੂੰ ਕੀ ਪੁੱਛਣਾ ਚਾਹੁੰਦੇ ਹੋ? ਤਾਂ ਪੰਡਤ ਨੇ ਗੂੰਗੇ ਬਹਿਰੇ ਛੱਜੂ ਨੂੰ ਬੋਲਦੇ ਵੇਖਿਆ ਤਾਂ ਉਸ ਦੀ ਸਿਟੀ ਪਿਟੀ ਗੁੰਮ ਹੋ ਗਈ। ਉਹ ਬੜਾ ਸ਼ਰਮਸ਼ਾਰ ਹੋ ਗਿਆ, ਪਰ ਇੰਨੀ ਸਾਰੀਆਂ ਸੰਗਤਾਂ ਦੇ ਸਾਹਮਣੇ ਉਸ ਲਈ ਦਰਬਾਰ ਤੋਂ ਭੱਜਣਾ ਬਹੁਤ ਹੀ ਮੁਸ਼ਕਿਲ ਸੀ। ਉਸ ਨੇ ਛੱਜੂ ਤੋਂ ਦਸ ਸਵਾਲ ਕੀਤੇ ਅਤੇ ਛੱਜੂ ਨੇ ਸਾਰੇ ਸਵਾਲ ਸਹੀ ਜਵਾਬ ਦੇ ਕੇ ਉਸ ਦੀ ਤਸੱਲੀ ਕਰਵਾ ਦਿੱਤੀ। ਉਸ ਤੋਂ ਬਾਅਦ ਛੱਜੂ ਦੇ ਗੀਤਾ ਦੇ ਸ਼ਲੋਕਾਂ ਦੇ ਅਰਥ ਇੰਨੀ ਵਿਦਵਤਾ ਨਾਲ ਸਮਝਾਏ ਕਿ ਸਭ ਲੋਕ ਵੇਖ ਕੇ ਹੈਰਾਨ ਰਹਿ ਗਏ। ਗੀਤਾ ਦੇ ਇਸ ਤਰ੍ਹਾਂ ਦੇ ਅਰਥ ਕਿਸੇ ਨੇ ਪਹਿਲਾਂ ਕਦੀ ਨਹੀਂ ਸੁਣੇ ਸੀ। ਉਸ ਵੇਲੇ ਪੰਡਤ ਤਾਂ ਅਰਥ ਸੁਣਦਾ ਸੁਣਦਾ ਆਪ ਹੀ ਗੂੰਗਾ ਹੋ ਗਿਆ। ਉਸ ਵੇਲੇ ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਪੰਡਤ ਗੀਤਾ ਦਾ ਪਾਠ ਹੀ ਭੁੱਲ ਗਿਆ ਹੋਵੇ, ਉਸ ਨੂੰ ਗੀਤਾ ਦੇ ਸ਼ਲੋਕ ਹੀ ਭੁੱਲ ਗਏ ਹੋਣ। ਗੁਰੂ ਜੀ ਨੇ ਇਸ ਚਮਤਕਾਰ ਨੂੰ ਵੇਖ ਕੇ ਪੰਡਤ ਲਾਲ ਚੰਦ ਦਾ ਸ਼ੱਕ ਅਤੇ ਅਭਿਮਾਨ ਦੂਰ ਹੋ ਗਿਆ ਅਤੇ ਆਪਣੇ ਸਿਰ ਗੁਰੂ ਜੀ ਦੇ ਚਰਨਾਂ ਵਿੱਚ ਝੁਕਾ ਦਿੱਤਾ ਅਤੇ ਗੁਰੂ ਜੀ ਨੂੰ ਬੋਲਿਆ, ਮੈਂ ਤੁਹਾਡੀ ਛੋਟੀ ਉਮਰ ਵੇਖ ਕੇ ਸ਼ੱਕ ਕਰ ਬੈਠਾ ਕਿ ਇੰਨੀ ਛੋਟੀ ਉਮਰ ਵਿੱਚ ਕੋਈ ਗੁਰੂ ਕਿਵੇਂ ਬਣ ਸਕਦਾ ਹੈ, ਇੰਨਾ ਗਿਆਨੀ ਕਿਵੇਂ ਬਣ ਸਕਦਾ ਹੈ, ਪਰ ਹੁਣ ਤੁਸੀਂ ਮੇਰੀ ਸ਼ੰਕਾ ਦੂਰ ਕਰ ਦਿੱਤੀ। ਗੁਰੂ ਹਰਕ੍ਰਿਸ਼ਨ ਜੀ ਦੀ ਬਾਲ ਅਵਸਥਾ ਵੇਖ ਕੇ ਅਕਸਰ ਕਈ ਲੋਕ ਸ਼ੰਕਾ ਕਰਦੇ ਸਨ ਕਿ ਛੋਟੀ ਉਮਰ ਵਿੱਚ ਕੋਈ ਗੁਰੂ ਪਦਵੀ ਨਹੀਂ ਪਾ ਸਕਦਾ। ਉਹਨਾਂ ਲਈ ਇਹ ਹੈਰਾਨੀ ਦਾ ਵਿਸ਼ਾ ਸੀ, ਪਰ ਜੇ ਉਹਨਾਂ ਨੂੰ ਇਹ ਗੱਲ ਸਮਝ ਵਿੱਚ ਆ ਜਾਵੇ ਕਿ ਗੁਰੂ ਸਰੀਰ ਨਹੀਂ, ਗੁਰੂ ਜੋਤ ਹੈ, ਤਾਂ ਇਸ ਵਿੱਚ ਹੈਰਾਨੀ ਵਾਲੀ ਕੋਈ ਗੱਲ ਨਹੀਂ। Panjokhra ਸਾਹਿਬ ਦੇ ਇਸ ਗੁਰਦੁਆਰੇ ਵਿੱਚ ਸਰੋਵਰ ਦੇ ਜਲ ਨਾਲ ਇਸ਼ਨਾਨ ਕਰਕੇ ਗੂੰਗਾ ਬਹਿਰਾ ਛੱਜੂ ਵਰਗਾ ਬੋਲਣ ਲੱਗਾ ਸੀ। ਉਸ ਦਾ ਰੋਗ ਠੀਕ ਹੋ ਗਿਆ ਸੀ। ਕਹਿੰਦੇ ਹਨ ਕਿ ਇਸ ਘਟਨਾ ਦੇ ਤੀਜੇ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇਸ ਸਥਾਨ ਤੇ ਰੇਤ ਦੀ ਟਿੱਬੀ ਬਣਾ ਕੇ ਸੁੰਦਰ ਨਿਸ਼ਾਨ ਸਾਹਿਬ ਨੂੰ ਸੁਸ਼ੋਭਿਤ ਕਰਕੇ ਵਰ ਦਿੱਤਾ ਸੀ ਕਿ ਜੋ ਵੀ ਮਨੁੱਖ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਆ ਕੇ ਨਤਮਸਤਕ ਹੋਵੇਗਾ ਅਤੇ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਸਾਰੇ ਰੋਗ ਠੀਕ ਹੋ ਜਾਣਗੇ ਅਤੇ ਇੱਥੇ ਆ ਕੇ ਗੂੰਗੇ ਬਹਿਰੇ ਵੀ ਬੋਲਣਾ ਸੁਣਨ ਲੱਗ ਜਾਣਗੇ। ਕਹਿੰਦੇ ਹਨ ਕਿ ਗੁਰੂ ਜੀ ਦੇ ਹੁਕਮ ਅਨੁਸਾਰ ਗੁਰੂ ਜੀ ਨੇ ਪੰਡਤ ਲਾਲ ਚੰਦ ਨੂੰ ਗੁਰੂ ਜੀ ਦਾ ਸ਼ਰਧਾਲੂ ਸਿੱਖ ਬਣਾ ਦਿੱਤਾ। ਦਿੱਲੀ ਜਾਣ ਤੋਂ ਪਹਿਲਾਂ ਗੁਰੂ ਜੀ ਨੇ ਛੱਜੂ ਚੰਵਰ ਨੂੰ ਆਪਣੇ ਪੰਡਤ ਜੀ ਨੂੰ ਸਾਖੀ ਦੇ ਪ੍ਰਚਾਰਕ ਨਿਯੁਕਤ ਕਰ ਦਿੱਤਾ ਸੀ। ਇਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਜੀਵਨ ਸਾਖੀ ਦਾ ਪ੍ਰਚਾਰ ਕੀਤਾ। ਸੋ ਸਾਧ ਸੰਗਤ ਜੀ, ਇਹ ਸੀਗਾ ਇਤਿਹਾਸ Panjokhra ਸਾਹਿਬ ਦਾ। ਸਾਧ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।